ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ ਉਸ ਦੇ ਪਿੱਛੇ ਦੀ ਜੋ ਸਟੋਰੀ ਹੈ ਮੈਂ ਤੁਹਾਡੇ ਮੱਦੇ ਨਜ਼ਰ ਲਿਆਉਣਾ ਚਾਹਣਾ ਉਹ ਐਕਚੁਅਲੀ ਉਹ ਲੇਡੀਸ ਜੋ ਨੀਹਾ ਹੈ ਜੋ ਆਪਣੇ ਆਪ ਨੂੰ ਜਲੰਧਰ ਤੋਂ ਆਈ ਥਿੰਕ ਉਹ ਆਏ ਨੇ ਐਂਡ ਕਿਸੇ ਐਨ ਜੀਓ ਤੋਂ ਉਹ ਆਪਦੇ ਆਪ ਨੂੰ ਬਸ ਰਹੇ ਨੇ ਉਸ ਦੇ ਪਿੱਛੇ ਮੇਰੇ ਕੋਲ 6 ਹਫ਼ਤੇ ਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਵੀਡੀਓ ਦੇ ਵਿੱਚ ਵਰਤੇ ਰਹੇ ਨੇ ਇਹ ਦੇ ਪ੍ਰੀਪਰਿੰਗ ਪਲਾਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੀ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੀ ਨੇ ਆਦਰਵਾਇਸ ਇਹਨਾਂ ਦੀ ਲੈਂਗੁਏਜ ਜਿਹੜੀ ਹੁੰਦੀ ਹੈ ਤੂੰ ਤੜਕ ਕਰਕੇ ਹੀ ਹੁੰਦੀ ਹੈ ਤੂੰ ਇਹ ਕੰਮ ਕਰਕੇ ਦੇਗਾ ਕਿ ਨਹੀਂ ਕਰਕੇ ਦੇਗਾ ਐਂਡ ਅਕਸਰ ਹੀ ਮੈਨੂੰ ਧੰਕਾਇਆ ਜਾਂਦਾ ਹੈ ਵੀ ਅਸੀਂ ਥਾਣੇ ਦਾ ਘਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾਂ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਵੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਿਵਾਇਆ ਐ ਮੇਰੇ ਤੋਂ ਪਿਆ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਰਾ ਕਰਾਂਗੇ ਐਂਡ ਜੋ ਕੱਲ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ ਜੋ ਵੀਡੀਓ ਦੇ ਵਿੱਚ ਹੈ ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ ਐਂਡ ਹਾਂ ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਤਨੀਜੀ ਕਰਨੀ ਸ਼ੁਰੂ ਕੀਤੀ ਮੈਂ ਲੀਡੀ ਕੋਨਸਟੇਬਲ ਨੂੰ ਬੁਲਾਇਆ ਲੀਡੀ ਕੋਨਸਟੇਬਲ ਤੋਂ ਬਿਦੂ ਬਾਹਰ ਆ ਕੇ ਗੱਲ ਕਰਦੇ ਆਂ ਉਦੋਂ ਵੀ ਬਤਨੀਜੀ ਨਾਲ ਗੱਲ ਕਰਦੇ ਆਂ ਪਰ ਉਸ ਤਰ੍ਹਾਂ ਲੀਡੀ ਕੋਨਸਟੇਬਲ ਨੂੰ ਤਾਂ ਇਹਨਾਂ ਨੂੰ ਕਹਿ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ ਹਾਂ ਸੋ ਸਰ ਗੱਲ ਕਰੀਏ ਜਿਹੜਾ ਬੰਦਾ ਗ੍ਰਿਫਤ ਤੋਂ ਬਾਹਰ ਆਈ ਹੋ ਜੇਗੀ ਐਕਚੁਅਲੀ ਗੱਲ ਇਹ ਹੈ ਜੀ ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ ਹੈ ਇਹਨਾਂ ਦੀ ਸਾਰੀ ਸਾਰੀ ਫੈਮਿਲੀ ਸਾਡੇ ਨਾਲ ਹੈ ਉਹਨਾਂ ਨੂੰ ਦੱਸ ਰਿਹਾ ਕਿ ਪੁਲਿਸ ਕੀ ਕੰਮ ਕਰ ਰਹੀ ਹੈ ਪੂਰੀ ਟ੍ਰਾਂਸਪਰੈਂਟਲੀ ਕੰਮ ਹੋ ਰਿਹਾ ਹੈ ਉਸੇ ਦਿਨ ਤੋਂ ਬਾਅਦ ਟੀਮਸ ਵਕ ਵਕ ਟੀਮਸ ਆਊਟ ਆਫ ਸਟੇਟ ਪੰਜਾਬ ਤੋਂ ਪ੍ਰੀਸ ਕਰ ਰਹੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛ ਗਿਛ ਹੋ ਰਿਹਾ ਹੈ ਮਤਲਬ ਕਿ ਸਭ ਆਪਣਾ ਹਰ ਸੰਭ ਕੋਸ਼ਿਸ਼ ਕਰ ਰਹੀ ਹੈ ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ سنگੀਲ ਮਸਲਾ ਹੈ ਐਮਨੂੰ ਮਸਲੇ ਚ ਪੁਲਿਸ ਵੀ ਚਾਹੀਦੀ ਜਲਦੀ ਜਲਦੀ ਬੰਦਾ ਅਰੈਸਟ ਹੋਏ ਵੀ ਸਰ ਗੱਲ ਕਰੀਏ ਜਿਵੇਂ ਅੱਜ ਧਰਨਾ ਵੀ ਲਗਾਇਆ ਗਿਆ ਥਾਣੇ ਦੇ ਬਾਹਰ ਮੈਂ ਉਹ ਹੀ ਦੱਸ ਰਿਹਾ ਜੀ ਜੋ ਲੜਕੀ ਵੀਡੀਓ ਦੇ ਵਿੱਚ ਹੈ ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਰਾਵ ਕਰਾਂਗੇ ਉਹ ਦੇਖੋ ਉਹ ਵੀ ਉਹਨਾਂ ਨੇ ਕੀਤਾ ਵੀ ਹੈ ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ। ਵੀਡੀਓ ਤੇ ਲੇਡੀਜ਼ ਕਹਿ ਵੀ ਬੰਦੇ ਮੈਂ ਕਿੱਥੇ ਨੂੰ ਮਿੰਟ ਲਾਵਾਂਗੇ ਮੇਰੇ ਬੰਦੇ ਰੱਖ। ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੇ। ਸੋ ਮੈਂ ਬੇਸਿਕਲੀ ਗੱਲ ਇਹ ਹੈ ਵੀ ਜਦੋਂ ਉਹਨਾਂ ਨੇ ਬਤਨੀ ਜੀ ਸ਼ੁਰੂ ਕਰ ਦਿੱਤੀ ਸੋ ਮੈਂ ਲੇਡੀ ਕਨਸਟਬਲ ਦੀ ਮੋੜ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਤੇ ਜਾਓ ਜੀ।